ਇਹ ਵੀਡੀਓ ਜ਼ਰੂਰ ਦੇਖੀਓ ਪੰਜਾਬੀ ਬੋਲਤਾ ਹਨ ਹੂੰ ਕਿ ਭਈਏ ਬਗਾਓ ਪੰਜਾਬ ਬਚਾਓ ਹੂੰ ਇਹ ਵੀਡੀਓ ਬਣਾਉਂਦਾ ਕਿ ਪੰਜਾਬੀ ਕਹਿੰਦੇ ਘਰਵਾਲੀ ਕੋ ਹਮ ਸੰਭਾਲਦੇ ਹੂੰ ਮੰਨ ਲਓ ਕਿ ਨੋ ਜੋ ਪੰਜਾਬੀ ਘਰਵਾਲੀ ਹੁੰਦੇ ਨਾ ਉਸੇ ਘਰ ਉਹ ਤਾਂ ਹਮ ਸੰਭਾਲਦੇ ਹੈ ਅੱਛਾ ਠੀਕ ਹੈ ਉਹ ਬੋਲਦਾ ਭਈਏ ਮੇਰਾ ਬੱਚਾ ਸੜਨੇ ਮੇ ਕਨੜ ਜਾ ਰਿਹਾ ਹੂੰ ਭਈਏ ਮੇਰਾ ਬੱਚਾ ਉਹ ਮੇਰੇ ਘਰਵਾਲੀ ਸਮੀ ਮੇ ਕਨੜ ਜਾ ਰਿਹਾ ਹੂੰ ਲਗਾ ਠੀਕ ਜੀ ਕੋਈ ਨਾ ਸੱਚੀ ਗੱਲ ਜੀ ਮੈਂ ਮਸਾਂਦਰਾ ਕੋਈ ਗੱਲ ਨਹੀਂ ਠੀਕ ਆ ਉਹ ਸੰਦ ਸੰਦ ਨੂੰ ਹਾਂ ਗੱਪਟ ਹੁੰਦਾ ਉਹ ਸ਼ਟਾਉਂਦਾ ਯਾਰੀ ਦਾ ਅੱਛਾ ਫਿਰ ਕਹਿੰਦੇ ਆ ਅੱਛਾ ਇਹ ਬੰਦਾ ਸਦਾ ਇਹ ਬੰਦੇ ਹੋਰੇ ਤੁਹਾਡੀ ਯਾਰ ਠੀਕ ਹੈ ਬੰਦੇ ਨੇ ਛੁੱਕਾ ਇੱਥੇ ਨਾਮ ਵੀ ਜੂਆਂ ਪੰਜਾਬੀ ਭਈ ਇਹ ਬੋਲਤੇ ਹਨ ਕਿ ਭయ్యా ਜੋ ਹੈ ਗੰਦ ਡਾਲਤੇ ਹੈ ਪੰਜਾਬ ਨੇ ਗੰਨ ਨਾਲ ਤੇ ਨਾ ਗੰਦੀ ਨਾਲ ਤੇ ਮੇਰਾ ਨਾਮ ਰਵਜੋਤ ਸਿੰਘ ਹੈ ਜੀ ਰਵਜੋਤ ਸਿੰਘ ਕੰਗ ਉਹ ਕਲਾਸ਼ ਜਿਹੜੀ ਇਹ ਵੀਡੀਓ ਵਾਇਰਲ ਹੋ ਰਹੀ ਹੈ ਕੀ ਮਾਮਲਾ ਜੀ ਸਾਰਾ ਹੈ ਇਹ ਮਾਮਲਾ ਜੀ ਸਾਨੂੰ ਕੱਲ ਵੀਡੀਓ ਮਿਲੀ ਸੀ ਜੀ ਇਹ ਤੇ ਕੱਲ ਵੀਡੀਓ ਮਿਲੀ ਤਾਂ ਅਸੀਂ ਪੜਤਾਲ ਕੀਤੀ ਸਾਨੂੰ ਦੱਸਿਆ ਗਿਆ ਵੀ ਇਹ ਠੋਡੇ ਪਿੰਡ ਭਈਆ ਰਹਿ ਰਿਹਾ ਤੇ ਅਸੀਂ ਪੜਤਾਲ ਕੀਤੀ ਤਾਂ ਬਈ ਇਹ ਸਾਡੇ ਪਿੰਡ ਚ ਤਾਂ ਨਹੀਂ ਸੀ ਰਹਿ ਰਿਹਾ ਲੇਕਿਨ ਸਾਨੂੰ ਫਿਰ ਪੂਰਾ ਚੰਗੀ ਤਰ੍ਹਾਂ ਦੱਸਿਆ ਗਿਆ ਵੀ ਠੋਡੇ ਪਿੰਡ ਚ ਨਹੀਂ ਵੀ ਠੋਡੇ ਕੋਠੀ ਦੇ ਬਾਹਰ ਬਾਬਾ ਮਨੂਰ ਵਾਲੀ ਸਾਈਡ ਰੇੜੀ ਲਾਉਂਦਾ ਜੂਸ ਦੀ ਫਿਰ ਅਸੀਂ ਪੜਤਾਲ ਕੀਤੀ ਤਾਂ ਉੱਥੇ ਪਿੱਛੇ ਹੀ ਜ਼ਮੀਨ ਦੇ ਵਿੱਚੇ ਮਾਲਕ ਨੇ ਇਹਨੂੰ ਕੁਆਟਰ ਜੇ ਪਾ ਕੇ ਦਿੱਤੇ ਉਹਨੇ ਉੱਥੇ ਹੀ ਰਹਿ ਰਿਹਾ ਤੇ ਉੱਥੇ ਇਹ ਸੀਗਾ ਮੌਕੇ ਤੇ ਜਦੋਂ ਮੈਂ ਗਿਆ ਤੇ ਉੱਥੇ ਜੇ ਅਸੀਂ ਪੜਤਾਲ ਕੀਤੀ ਤਾਂ ਇਹ ਜਾਂਚ ਕੀਤੀ ਦੇਖਿਆ ਵੀ ਵੀਡੀਓ ਵਾਲਾ ਬੰਦਾ ਬਣਾਉਣ ਵਾਲਾ ਇਹੀ ਆ ਤੈਨੂੰ ਪੁੱਛਿਆ ਗਿਆ ਉਹ ਉਹੀ ਸਾਫਤ ਹੋਇਆ ਬਸ ਉਹ ਕੱਲ ਫਿਰ ਕੱਲ ਅਸੀਂ ਸਾਫ ਕੀਤਾ ਇਹਦਾ ਬੈਕਗਰਾਉਂਡ ਕਿੱਥੇ ਰਹੀ ਹੈ ਜੀ ਇਹ ਬਿਹਾਰ ਤੋਂ ਦੱਸ ਰਿਹਾ ਜੀ ਕੀ ਵੀਡੀਓ ਦੇ ਵਿੱਚ ਕੀ ਬੋਲ ਕੀ ਰਿਹਾ ਜੀ ਵੀਡੀਓ ਦੇ ਵਿੱਚ ਜੀ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਸ਼ਦਾਬਲੀ ਮੇਰੀ ਪੂਰੀ ਗਲਤ ਬੋਲ ਰਿਹਾ ਵੀਡੀਓ ਤੁਹਾਨੂੰ ਦੇ ਦਿੰਨੇ ਆ ਜੀ ਉਹ ਚ ਦੇਖ ਲਿਓ ਹੁਣ ਮੈਂ ਬੋਲ ਕੇ ਦੱਸਣਾ ਸਹੀ ਨਹੀਂ ਸਮਝਦਾ ਜੀ ਜਹ ਜੀ ਬਹੁਤ ਬੋਲ ਰਿਹਾ ਸ਼ਦਾਬਲੀ ਉਹ ਹਾਂਜੀ ਉਸ ਤੋਂ ਬਾਅਦ ਕੀ ਕਾਰਵਾਈ ਕੀਤੀ ਹੈ ਉਸ ਤੋਂ ਬਾਅਦ ਕਾਰਵਾਈ ਦੀ ਅਸੀਂ ਪੁਲਿਸ ਨੂੰ ਮੈਂ ਕੱਲ ਐਨਚਾਰ ਸਾਹਿਬ ਨੂੰ ਚੌਂਕੀ ਸਾਨੂੰ ਚੌਂਕੀ ਪੈਂਦੀ ਆ ਜੀ ਇਹਡੋ ਮੈਂ ਉਹਨਾਂ ਨੂੰ ਫੋਨ ਕੀਤਾ ਵੀ ਐਨਚਾਰ ਸਾਹਿਬ ਮੈਂ ਕੋਟਲਾ ਸ਼ਮਸ਼ੂਰ ਤੋਂ ਰਵਜੋਤ ਬੋਲਦਾ ਜੀ ਵੀ ਇਦਾਂ ਦਾ ਕਰਕੇ ਇੱਕ ਵੀਡੀਓ ਵਾਇਰਲ ਹੋਈ ਆ ਜਿਹੜੀ ਸਾਡੇ ਕੋਈ ਉਹ ਬੰਦਾ ਇੱਥੇ ਮੌਕੇ ਤੇ ਹੈਗਾ ਹਾਜ਼ਰ ਆ ਵੀ ਇਹਨੂੰ ਤੁਸੀਂ ਪੜਤਾਲ ਕਰੋ ਇਹਨੂੰ ਵੇਖੋ ਉਹਨਾਂ ਨੇ ਮੈਨੂੰ ਜਵਾਬ ਦਿੱਤਾ ਵੀ ਇਹ ਤਾਂ ਸਾਈਬਰ ਕੇਸ ਆ ਇਹ ਸਾਡਾ ਕੇਸ ਨਹੀਂ ਹੈਗਾ ਤਾਂ ਸਾਈਬਰ ਵਾਲਿਆਂ ਨਾਲ ਤੁਸੀਂ ਕੰਟੈਕਟ ਕਰੋ ਮੈਂ ਕਿਹਾ ਜੀ ਕੋਈ ਉਹਦਾ ਨਾ ਖਾਸ ਤਾਂ ਕੋਈ ਗੱਲ ਹੋ ਗਈ ਜਿਹਹ ਜਿਉ ਨੇ ਵੀਡੀਓ ਬਣਾਈ ਆ ਵੀ ਇਹ ਜੇ ਕੋਈ ਗੱਲ ਹੋ ਗਈ ਕੋਈ ਕਿਸੇ ਦੇ ਧੱਕੇ ਚੜ ਗਿਆ ਕੋਈ ਫਟ ਮਾਰ ਜਿਆਦਾ ਹੋ ਗਈ ਕੋ ਨੁਕਸਾਨ ਹੋ ਗਿਆ ਫਿਰ ਆਪਾਂ ਭੱਜੇ ਫਿਰਾਂਗੇ ਵੀ ਪਹਿਲਾਂ ਸੰਭ ਹੋ ਇਹਨੂੰ ਵੀ ਨਾਲੇ ਭੱਜ ਨਾ ਜਾਵੇ ਬਿਹਾਰੀ ਬੰਦਾ ਵੀ ਇਹ ਭੱਜ ਨਾ ਜਾਵੇ ਇਹਨੂੰ ਫੜ ਲਓ ਵੀਡੀਓ ਕਿਹਦੇ ਦੁਆਰਾ ਬਣਾਈ ਗਈ ਹੈ ਜੀ ਵੀਡੀਓ ਪਤਾ ਨਹੀਂ ਜੀ ਇਹ ਨੈਟ ਤੋਂ ਹੀ ਦੇਖੀ ਗਈ ਆ ਨੈਟ ਤੋਂ ਹੀ ਸਾਨੂੰ ਮਿਲੀ ਆ ਨੈਟ ਤੋਂ ਹੀ ਸਾਨੂੰ ਭੇਜੀ ਆ ਜੀ ਹੁਣ ਮੰਗ ਹੈ ਜੀ ਵੀ ਇਹਨਾਂ ਦੇ ਪੜਤਾਲ ਕੀਤੀ ਜਾਵੇ ਇਹਨਾਂ ਦਾ ਜਿਹੜਾ ਮਾਲਕ ਆ ਦੱਸਿਆ ਜਾ ਰਿਹਾ ਵੀ ਉਹ ਵੀ ਪ੍ਰਵਾਸੀ ਬਿਹਾਰੀ ਉਹ ਆ ਜੀ ਬੰਦਾ ਮਾਲਕ ਆ ਜਿਹੜਾ ਤੇ ਉਹ ਉਹਦੀ ਵੀ ਹੋ ਸਕਦੀ ਹੈ ਵਿੱਚ ਚਾਲ ਹੋਵੇ ਜੀ ਇਹਦੇ ਉਕਿ ਕੱਲ ਜਦੋਂ ਉਹਨੂੰ ਕਾਲ ਕੀਤੀ ਸੀ ਤਾਂ ਉਹਨੇ ਵੀ ਕਿਹਾ ਵੀ ਸਾਨੂੰ ਵੀ ਭਈਆਂ ਨੂੰ ਹਰ ਇੱਕ ਨੀਚਾ ਦਿਖਾਇਆ ਜਾ ਰਿਹਾ ਵੀ ਭਈਏ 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 ਪਹਜਾਓ ਪੰਜਾਬ ਬਚਾਓ ਵੀ ਸਾਨੂੰ ਵੀ ਵੀ ਲੁਧਿਆਣੇ ਦੀ ਗੱਲ ਆ 20 ਦਿਨ ਪਹਿਲਾਂ ਦੀ ਉਹ ਮੈਂ ਉਹਨੂੰ ਕਿਹਾ ਮੈਂ ਕਹਾਂ ਵੀ ਇਹ ਤਾਂ ਤੁਸਾਂ ਹੀ ਬਣਵਾਈ ਆ ਜੀ ਇਹ ਵੀ ਤੁਹਾਡੀ ਜੈਲਸੀ ਤੁਸੀਂ ਫੀਲ ਕਰ ਰਹੇ ਹੋ ਤੁਸੀਂ ਆਪਣੇ ਨੌਕਰ ਤੋਂ ਬਣਵਾਈ ਆ ਇਹ ਤਾਂ ਉਹ ਕਹਿੰਦਾ ਨਹੀਂ ਨਹੀਂ ਇਹ ਛੱਡੋ ਤੁਸੀਂ ਕੋਈ ਗੱਲ ਨਹੀਂ ਤੁਸੀਂ ਅਗਲੀ ਗੱਲ ਕਰੋ ਬਈ ਮਤਲਬ ਉਹਦੀ ਗੱਲਾਂ ਤੋਂ ਸਾਫ ਤੌਰਿਆ ਸੀ ਵੀ ਉਹ ਵੀ ਵਿੱਚ ਇਨਵੋਲਵ ਹੋ ਸਕਦਾ ਜੀ ਜਿਨੇ ਸ਼ਬਦ ਬੋਲੇ ਤੁਹਾਨੂੰ ਕੀ ਲੱਗਦਾ ਵੀ ਨਸ਼ਾ ਰੂਟਾ ਨਸ਼ਾ ਨਸ਼ਾ ਵੀ ਲੱਗਦਾ ਵੀ ਹੋ ਸਕਦਾ ਵੀ ਉਹਦੀ ਡਰਿੰਕ ਕੀਤੀ ਹੋਵੇ ਉਸ ਮੋਕੇ ਪਰ ਉਹ ਇਹੀ ਕਹਿ ਸਕਦੇ ਆ ਕਿ ਉਸ ਮੋਕੇ ਪੀਤੀ ਹੋਵੇ ਵੀਡੀਓ ਬਣਾਉਣ ਵੇਲੇ ਤਾਂ ਕਹਿ ਨਹੀਂ ਸਕਦੇ ਪਰ ਹੁਣ ਤਾਂ ਉਹਦੀ ਲੱਗਿਆ ਵੀ ਜਿਵੇਂ ਥੋੜੀ ਬਹੁਤੀ 스멜 ਆ ਰਹੀ ਸੀ ਵੀ ਪੀਤੀ ਹੋਈ ਸੀ ਵੀ ਅੰਦਰ ਪਿਆ ਸੀ ਕੁਆਟਰ ਚ ਉਹ ਜਦੋਂ ਹੁਣ ਅਸੀਂ ਪੁਲਿਸ ਨੂੰ ਫੜਾਇਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 10 ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ ਵਿਦਿਆਰਥੀ ਦਮਦਮੀ ਟਕਸਾਲ ਜੀ ਅੱਜ ਥਾਣੇ ਕਿ ਮਾਮਲਾ ਜੀ ਇਹ ਸਾਡੇ ਕੋਲ ਕੱਲ ਇੱਕ ਵੀਡੀਓ ਆਈ ਸੀ ਕੋਟਲਾ ਸ਼ਮਸ਼ਪੁਰ ਤੋਂ ਭਈਆ ਬਹੁਤ ਗਲਤ ਸ਼ਬਦਾਬਲੀ ਸਾਡੇ ਕੌਮ ਦੇ ਜਥੇਦਾਰਾਂ ਪ੍ਰਤੀ ਤੇ ਸਿਕ ਕੌਮ ਪ੍ਰਤੀ ਪੰਜਾਬੀਆਂ ਪ੍ਰਤੀ ਬੋਲ ਰਿਹਾ ਸੀਗਾ ਤੇ ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ ਤੇ ਕੀ ਥੋੜੀ ਕਾਰਵਾਈ ਹੈ ਤੇ ਅਸੀਂ ਗਏ ਸੀਗੇ ਅਸੀਂ ਉਹਨੂੰ ਉੱਥੇ ਜਾ ਕੇ ਖੁਦ ਪੁਲਿਸ ਨੂੰ ਫੜਾਇਆ ਤੇ ਸਾਡੇ ਸਾਹਮਣੇ ਚੌਕੀ ਇੰਚਾਰਜ ਸੁਖਵਿੰਦਰ ਸਿੰਘ ਖੁਫ ਲੈ ਗਿਆ ਇਹ ਐਸਐਚਓ ਦੇ ਸਾਹਮਣੇ ਉਹਨੂੰ ਲੈ ਗਏ ਨੇ ਅਸੀਂ ਕਹ ਰਹੇ ਹਾਂ ਵੀ ਉਹ ਤੇ 295ਏ ਦਾ ਪਰਚਾ ਤੇ ਬਣਦੀ ਕਾਰਵਾਈ ਹੈ ਜਿਹੜੀ ਸਿੱਖ ਭਾਵਨਾ ਨੂੰ ठेस ਪਾਉਣ ਦੀ ਤੇ ਤੁਮ ਨੂੰ ठेस ਪਾਉਣ ਦੀ ਤੇ ਪੰਜਾਬੀ ਦੇ ਪ੍ਰਤੀ ਗਲਤ ਸ਼ਬਦਾਵਲੀ ਵਰਤਣ ਦੀ ਹੋਣੀ ਚਾਹੀਦੀ ਹੈ ਕਾਰਵਾਈ ਹੋਣੀ ਚਾਹੀਦੀ ਕੀ ਲੱਗਦਾ ਤੁਹਾਨੂੰ ਵੀ ਇਹ ਸ਼ਰਾਰਤ ਹੋ ਸਕਦੀ ਹੈ ਕਿਸੇ ਦੀ ਇਹ ਸ਼ਰਾਰਤ ਜਿਹੜਾ ਉਹਦਾ ਮਾਲਕ ਹੈ ਉਹ ਵੀ ਪਤਾ ਲੱਗਿਆ ਵੀ ਪ੍ਰਵਾਸੀ ਭਈਆ ਕਿ ਉਹਦੀ ਸ਼ਰਾਰਤ ਹੋ ਸਕਦੀ ਹੈ ਜੀ ਨਾਲ ਮਗਰ ਇਹਦੇ ਕੋਈ ਵੱਡਾ ਹੱਥ ਹੈ ਇਹਦੇ ਵਿੱਚ ਕੀ ਨਸ਼ਾ ਤੁਸੀਂ ਕੀਤਾ ਹੋਇਆ ਸੀਗਾ ਜੀ ਨਹੀਂ ਉਦੋਂ ਕੋਈ ਨਸ਼ਾਰੀ ਸੀਗਾ ਹੁਣ ਭਾਵੇਂ ਕੀਤਾ ਹੋਵੇ ਜਾਂ ਉਹਦਾ ਆਪਾਂ ਨੂੰ ਪਤਾ ਨਹੀਂਗਾ ਜੀ ਕੀ ਮੰਗ ਕਰਦੇ ਅਸੀਂ ਮੰਗ ਕਰਦੇ ਜੀ ਬਣਦੀ ਕਾਨੂੰਨੀ ਕਾਰਵਾਈ ਕਰੇ ਸਖਤ ਕਾਰਵਾਈ ਕਰੇ ਕਿ ਕੱਲ ਨੂੰ ਪੰਜਾਬ ਦੇ ਵਿੱਚ ਮੁਰਕੇ ਅੱਗ ਲੱਗ ਅੱਗ ਵਰਗਾ ਮਾਹੌਲ ਨਾ ਹੋਵੇ ਜਿੱਥੇ ਦੋ ਤਰ੍ਹਾਂ ਲੰਗ ਭਈਆਂ ਤੇ ਸਿੱਖਾਂ ਦੀ ਲੜਾਈ ਹੋਵੇ ਇਹ ਨਾ ਹੋਵੇ ਕਿ ਇਹ ਜਿਹੇ ਬੰਦਿਆਂ ਦੇ ਸ਼ਬਦਾਵਲੀ ਜਿੰਨੀ ਕੜੀ ਕੜੀ ਜਾਵੇ ਉਨੀ ਕੜੀ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਜੀ ਇਹਦੇ ਵਿੱਚ ਨਹੀਂ ਸਾਨੂੰ ਸਖਤ ਕਾਰ ਕਮੇਟੀ ਦੇ ਸਾਡੇ ਸਰ ਗੁਰਪ੍ਰੀਤ ਸਿੰਘ ਜੀ ਨੇ ਸੁਖਵਿੰਦਰ ਸਿੰਘ ਜੀ ਰਵਜੋਤ ਕੰਗਜੀ ਨੇ ਪੋਲਾ ਸੰਸੁਰ ਤੋਂ ਇਹਨਾਂ ਨੇ ਇੱਕ ਵੀਡੀਓ ਜਿਹੜੀ ਐ ਐਸਟੀਓ 100 ਦੇ ਬਾਰੇ ਧਿਆਨ ਦੇ ਵਿੱਚ ਲਿਆ ਦਿੱਤੀ ਸੀ ਕਿ ਜਦੋਂ ਪੂਰੀ ਜ਼ੋਰ ਤੇ ਐਸਟੀਓ 100 ਨੇ ਇਮੀਡੀਏਟਲੀ ਮੁੱਖ ਦੇ ਸਪੋਰਟ ਤੇ ਬੇਸ ਸਰਕਾਰ ਜਾਂ ਸ਼ੁਟੇ ਲਾਲ ਜੀ ਨੇ ਵੀਡੀਓ ਵਾਇਰਲ ਕੀਤੀ ਸੀ ਉਹਨੂੰ ਰਾਉਂਡ ਅਪ ਕਰ ਲਿਆ ਸ਼ੁਟੇ ਲਾਲ ਦੇ ਖਿਲਾਫ ਸੀ ਜਿਹੜਾ ਐਫ ਪੀਆਰ ਅੰਦਰ ਸੈਕਸ਼ਨ 294 50 50 ਪੁਆਇੰਟ 509 ਆਈਪੀਸੀ ਇਸ ਸਟਾਰਟ ਆਈਡੀ ਇਕਨੇ ਦੇ ਦਰ ਪੱਖਾ ਦੱਜ ਕਰ ਰਹੇ ਆ ਦੌਰਾਨ ਇਹ ਤੀ ਇਹ ਬਚਿਆ ਜਾਊਗਾ ਇਹ ਵੀਡੀਓ ਕਿਨੇ ਬਣਾਈ ਹੈ ਜਿਹੇ ਦੇ ਵਿੱਚ ਹੋਰ ਵੀ ਕੋਈ ਪੱਗੀਦਾ ਰਹੂਗਾ ਉਹਦੇ ਖਿਲਾਫ ਸਾਨੂੰ ਪਹਿਲਾਂ ਹੀ ਸਾਡੇ ਸੀਨੀਅਰ ਅਸਤਾਂ ਵੱਲੋਂ ਪੰਜਾਬ ਸਰਕਾਰ ਵੱਲੋਂ ਸੱਤ ਦੈਤਾਂ ਹੈ ਇਸੇ ਵੀ ਮਾੜੇ ਅੰਸਰ ਨੂੰ ਸਮਾਜ ਦੇ ਵਿੱਚ ਅਸ਼ਾਂਤੀ ਫਲਾਉਣ ਦਾ ਕੋਈ ਮੌਕਾ ਨਹੀਂ ਦੇਣਾ ਸੀ ਬਿਲਕੁਲ ਉਹਨੂੰ ਸ਼ਕਤੀ ਦੇ ਨਾਲ ਉਹਦੇ ਖਿਲਾਫ ਸਖਤ ਸਿਕਸ਼ਾ ਦੇ ਹਦਦ ਬੁੱਕ ਕਰਕੇ ਉਹਨੂੰ ਜਿਹੜਾ ਉਹਨਾਂ ਨੂੰ ਰੌਂਡ ਅਪ ਕਰਕੇ ਜੇਲ੍ਹ ਪੇਜਾਂਗੇ ਤਾਂ ਆਕੇ ਕੋਈ ਅਜਿਹੀ ਦੁਹਰਾ ਜੁਰਤ ਨਾ ਕਰੇ ਕਿਸੇ ਦੋ ਕਮਿਊਨਿਟੀਾਂ ਦੇ ਵਿੱਚ ਅ ਅਧਗੇ ਸਾਧ ਵਗਰਾ ਕਰਾ ਜਿਨੇ ਕੇ ਨਿੰਸਿੰਗ ਵੱਲੋਂ ਇੱਕ ਲਲਿਤ ਜਿਨੇ ਉਹ ਕੰਮ ਕਰਦਾ ਸੀ ਜਿਹੜਾ ਦੋਸਤੀ ਹੈ ਉਹ ਵੀ ਦਰਪਾਰ ਕੀਤਾ ਗਿਆ ਉਹਨੂੰ ਵੀ ਰੈਸਟ ਕੀਤਾ ਗਿਆ ਇਹਨੂੰ ਹੁਣੇ ਰੌਂਡ ਅਪ ਕੀਤਾ ਹੈ ਜੇ ਮੈਂ ਤੁਹਾਨੂੰ ਪਹਿਲੀ ਦੱਸਿਆ ਵੀ ਇਹ ਕਿਸੇ ਦੇ ਵੀ ਸਮੂਲੀਅਤ ਆਉਗੀ ਉਹਨੂੰ ਬਿਲਕੁਲ ਨਹੀਂ ਵਕਤਿਆ ਜਾਊਗਾ ਜਿਹੜੀਆਂ ਸਖਤ ਰਵਾਇਤ ਦੇ ਤਹਿਤ ਹੀ ਅਸੀਂ ਉਹ ਕਰਕੇ ਉਹਨੂੰ ਵੀ ਅੰਦਰ ਕਰਾਂਗੇ